ਜ਼ਿਲ੍ਹਾ ਜਲੰਧਰ ਦੇ ਪਿੰਡ ਅੱਪਰਾ ਵਿਖੇ ਵੀ ਅੱਜ ਚੱਲਿਆ ਪ੍ਰਸ਼ਾਸਨ ਦਾ ਪੀਲਾ ਪੰਜਾ। ਇਸ ਮੌਕੇ ਪ੍ਰਸ਼ਾਸਨ ਵੱਲੋਂ ਉਹ ਦੁਕਾਨਾਂ ਢਹਿ ਢੇਰੀਆਂ ਕਰ ਦਿੱਤੀਆਂ ਗਈਆਂ, ਜੋ ਦੁਕਾਨਦਾਰ ਪਿਛਲੇ ਲਗਭਗ ਪੰਦਰਾਂ ਤੋਂ ਵੀਹ ਸਾਲ ਤੋਂ ਕਿਰਾਇਆ ਨਹੀਂ ਦੇ ਰਹੇ ਸਨ ਅਤੇ ਕਾਬਜ਼ ਹੋ ਕੇ ਬੈਠੇ ਸਨ। ਇਸ ਮੌਕੇ ਬੀਡੀਪੀਓ ਫਿਲੌਰ ਨੇ ਦੱਸਿਆ ਕਿ ਇਹ ਦੁਕਾਨਾਂ ਇਸ ਲਈ ਢਾਹੀਆਂ ਗਈਆਂ ਹਨ ਕਿਉਂਕਿ ਇਹਨਾਂ ਦੁਕਾਨਾਂ ਦੀ ਹਾਲਤ ਖਸਤਾ ਹੋ ਚੁੱਕੀ ਸੀ ਅਤੇ ਦੁਕਾਨਦਾਰਾਂ ਵੱਲ ਲੱਖਾਂ ਰੁਪਏ ਦਾ ਬਕਾਇਆ ਰਕਮ ਖੜ੍ਹੀ ਸੀ। ਜਦੋਂ ਉਹਨਾਂ ਕੋਲੋਂ ਪੁੱਛਿਆ ਗਿਆ ਕਿ ਉਹਨਾਂ ਦੇ ਕੋਲ ਮਾਨਯੋਗ ਹਾਈ ਕੋਰਟ ਦਾ ਕੋਈ ਆਰਡਰ ਹੈ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਮਾਨਯੋਗ ਹਾਈ ਕੋਰਟ ਦਾ ਕੋਈ ਵੀ ਆਰਡਰ ਨਹੀਂ ਹੈ, ਪਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਉਹਨਾਂ ਵੱਲੋਂ ਇਹ ਦੁਕਾਨਾਂ ਢਾਹੀਆਂ ਗਈਆਂ ਹਨ। ਇਸ ਸੰਬੰਧ ਵਿੱਚ ਜਦੋਂ ਸਰਪੰਚ ਅੱਪਰਾ ਵਿਨੈ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣੋ।
ਜੀ, ਇਹ ਜਿਹੜੀ ਮਾਰਕੀਟ ਸੀਗੀ ਨਾ, ਇਹ ਅਨਸੇਫ ਹੋ ਗਈ ਆ।
ਜੀ।
ਘੱਟੋ ਘੱਟ ਚਾਲੀ ਸਾਲ ਦੇ ਲਗਭਗ ਇਹਨੂੰ ਬਣੀ ਨੂੰ ਹੋ ਗਏ ਆ। ਇਹਦਾ ਲੈਂਟਰ ਡਿੱਗਦੇ ਪਏ ਆ, ਖੇਪਰ ਡਿੱਗਦੇ ਪਏ ਆ।
ਜੀ।
ਅਸੀਂ ਚਾਹੁੰਦੇ ਹਾਂ ਕਿ ਦੁਕਾਨਦਾਰਾਂ ਦੀ ਜ਼ਿੰਦਗੀ ਬਚਾਈ ਜਾਵੇ।
ਜੀ।
ਇਹਨਾਂ ਦੇ ਲਈ ਹੀ ਅਸੀਂ ਇਹ ਐਕਸ਼ਨ ਲਿਆ। ਇਹਨਾਂ ਨੂੰ ਅਹ, ਜੋ ਵੀ ਮਹਿਕਮੇ ਵੱਲੋਂ ਬਾਰਨੇ ਵਗੈਰਾ ਸਾਰਾ ਕੁਝ ਦਿੱਤਾ ਹੋਇਆ ਸੀਗਾ।
ਜੀ।
ਤੇ ਇਹਨਾਂ ਦੇ ਕਿਰਾਏ ਵੀ ਮੈਨੂੰ ਮੈਂ ਤਾਂ ਘੱਟੋ ਘੱਟ ਇੱਕ ਕਰੋੜ ਛਿਆਨਵੇਂ ਲੱਖ ਪੈਂਡਿੰਗ ਪਏ ਆ, ਜਿਹਦੇ ਨਾਲ ਅੱਪਰੇ ਦਾ ਵਿਕਾਸ ਹੋਣਾ ਸੀਗਾ।
ਜੀ। ਜੀ।
ਤੇ ਉਹ ਇਸ ਕਰਕੇ ਅਸੀਂ ਉਹ ਚਾਹੁੰਦੇ ਸੀ ਕਿ ਇਹਨਾਂ ਨੂੰ ਇਹੀ ਮਾਰਕੀਟ ਬਣਾ ਕੇ ਨਵੀਂ ਦੁਬਾਰਾ ਦਿੱਤੀ ਜਾਵੇ ਤੇ ਹੋਰ ਵੀ ਇਸ ਦੁਕਾਨਾਂ ਜਿਹੜੇ ਬਾਕੀ ਹੋਰ ਵੀ ਲੋਕੀ ਇੱਥੇ ਦੁਕਾਨਾਂ ਲੈ ਸਕਣ।
ਜੀ, ਤੇ ਇਸ ਕਰਕੇ ਅ, ਦੁਕਾਨਦਾਰ ਸਹਿਯੋਗ ਕਰ ਰਹੇ ਹੈ?
ਦੁਕਾਨਦਾਰ ਸਾਰੇ ਸਹਿਯੋਗ ਕਰ ਰਹੇ ਆ।
Thank.
Panchayat ਦੀਆਂ ਦੁਕਾਨਾਂ ਨੇ ਅਨਸੇਫ ਘੋਸ਼ਿਤ ਕੀਤੀਆਂ ਹੋਈਆਂ ਨੇ ਤੇ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਹੋਏ ਨੇ ਵੀ ਖਾਲੀ ਕਰ ਦਿਓ।
ਠੀਕ ਹੈ ਜੀ।
ਹੁਣ ਜਿਹੜੀਆਂ ਖਾਲੀ ਕਰ ਚੁੱਕੇ ਨੇ, ਆਪਾਂ ਉੱਥੋਂ ਸ਼ੁਰੂ ਕਰ ਰਹੇ ਹਾਂ ਢਾਉਣੀਆਂ, ਕਿਉਂਕਿ ਟੈਕਨੀਕਲ ਡਿਪਾਰਟਮੈਂਟ ਵੱਲੋਂ ਅਨਸੇਫ ਘੋਸ਼ਿਤ ਕੀਤੀਆਂ।
ਢਾਉਣੀਆਂ ਸ਼ੁਰੂ ਕਰ।
ਕੱਲ ਨੂੰ ਕੋਈ ਨੁਕਸਾਨ ਹੋ ਜੇ ਤਾਂ ਫਿਰ ਕੌਣ ਜ਼ਿੰਮੇਵਾਰ ਹੈ?
ਠੀਕ ਹੈ, ਇਹਦਾ ਕੋਈ ਹਾਈ ਕੋਰਟ ਵੱਲੋਂ ਵੀ ਆਰਡਰ ਸੀ ਕੋਈ?
ਹਾਂਜੀ। ਨਹੀਂ, ਹਾਈ ਕੋਰਟ ਵੱਲੋਂ ਇਹਨਾਂ ਦੇ ਕੋਈ ਆਰਡਰ ਨਹੀਂ ਸੀ।
ਹਾਈ ਕੋਰਟ ਵੱਲੋਂ ਕੋਈ ਆਰਡਰ ਨਹੀਂ।
ਨਹੀਂ ਨਹੀਂ, ਕੁਝ ਨਹੀਂ ਸੀ।
ਠੀਕ ਹੈ, ਦੁਕਾਨਦਾਰ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਉਹ ਤਾਂ ਜਿਨ੍ਹਾਂ ਦਾ ਸਮਾਨ ਪਿਆ ਹੈਗਾ, ਕਿਉਂਕਿ ਦੋ ਕਰੋੜ ਰੁਪਈਆ ਪੈਂਡਿੰਗ ਹੈ, ਆਡਿਟ ਆਬਜੈਕਸ਼ਨ ਲੱਗਾ ਹੋਇਆ, ਕਿਉਂਕਿ ਪ੍ਰੋਪਰ ਰੈਂਟ ਨਹੀਂ ਸੀ ਦੇ ਰਹੇ।
ਓਕੇ ਜੀ। ਓਕੇ।
ਹਾਂਜੀ ਹਾਂਜੀ।
ਸਾਰੇ ਦੇ ਵਾਸਤੇ ਬੀਡੀਓ ਸਾਹਿਬ ਦੇ ਆਰਡਰ ਸੀਗੇ ਪੰਜਾਬ ਸਰਕਾਰ ਦੇ।
ਹਾਂਜੀ। ਜੀ।
ਮੈਂ ਤੇ ਇੱਕ ਸਿਕਿਉਰਿਟੀ ਲਈ ਆਇਆ ਜੀ।
ਜੀ।
ਮੈਨੂੰ ਆਰਡਰ ਮਿਲੇ ਸੀਗੇ ਮਾਨਯੋਗ ਡੀਐਸਪੀ ਸਾਹਿਬ ਵੱਲੋਂ।
ਅੱਛਾ ਜੀ।
ਠੀਕ ਹੈ ਜੀ, ਬੀਡੀਓ ਸਾਹਿਬ ਇੱਥੇ ਮੌਜੂਦ ਆ, ਮੈਂ ਸਿਕਿਉਰਿਟੀ ਵਾਸਤੇ ਆਇਆ ਵੀ ਕੋਈ ਹੱਲਾ ਗੁੱਲਾ ਨਾ ਹੋਵੇ।
ਹੱਲਾ ਗੁੱਲਾ ਨਾ ਹੋਵੇ। ਠੀਕ ਠਾਕ ਚੱਲ ਰਿਹਾ ਕੰਮ?
ਬਿਲਕੁਲ ਠੀਕ ਠਾਕ ਹੈ ਜੀ, ਸਰਕਾਰ ਦੀਆਂ ਦੁਕਾਨਾਂ।
ਦੁਕਾਨਦਾਰ ਸਹਿਯੋਗ ਕਰ ਰਹੇ?
ਬਿਲਕੁਲ ਜੀ, ਕੋਈ ਦੁਕਾਨ ਦਾ ਸਹਿਯੋਗ ਕਰ ਰਿਹਾ, ਕੋਈ ਗਲ ਵੀ ਪੈ ਰਿਹਾ, ਪਰ ਆਰਡਰ ਉਹਨਾਂ ਦੇ ਕੋਲ ਕੋਈ ਨਹੀਂ।
ਅੱਛਾ, ਆਰਡਰ ਕੋਈ ਨਹੀਂ।
ਜੋ ਬੀਡੀਓ ਸਾਹਿਬ ਨੇ ਦੱਸਿਆ ਵੀ ਇਹਨਾਂ ਦਾ ਕਿਰਾਇਆ ਪੈਂਡਿੰਗ ਹੈ।
ਜੀ, ਕਿਰਾਇਆ ਪੈਂਡਿੰਗ ਹੈ।
ਹਾਂਜੀ, ਲੱਖਾਂ ਰੁਪਏ, ਕਰੋੜਾਂ ਰੁਪਏ ਪੈਂਡਿੰਗ ਹੈ।
ਓਕੇ ਸਰ, thank. ਕਰੋੜਾਂ ਰੁਪਏ।
ਜ਼ਿਲ੍ਹਾ ਜਲੰਧਰ ਦੇ ਪਿੰਡ ਅੱਪਰਾ ਵਿਖੇ ਵੀ ਅੱਜ ਚੱਲਿਆ ਪ੍ਰਸ਼ਾਸਨ ਦਾ ਪੀਲਾ ਪੰਜਾ। ਇਸ ਮੌਕੇ ਪ੍ਰਸ਼ਾਸਨ ਵੱਲੋਂ ਉਹ ਦੁਕਾਨਾਂ ਢਹਿ ਢੇਰੀਆਂ ਕਰ ਦਿੱਤੀਆਂ ਗਈਆਂ, ਜੋ ਦੁਕਾਨਦਾਰ ਪਿਛਲੇ ਲਗਭਗ ਪੰਦਰਾਂ ਤੋਂ ਵੀਹ ਸਾਲ ਤੋਂ ਕਿਰਾਇਆ ਨਹੀਂ ਦੇ ਰਹੇ ਸਨ ਅਤੇ ਕਾਬਜ਼ ਹੋ ਕੇ ਬੈਠੇ ਸਨ। ਇਸ ਮੌਕੇ ਬੀਡੀਪੀਓ ਫਿਲੌਰ ਨੇ ਦੱਸਿਆ ਕਿ ਇਹ ਦੁਕਾਨਾਂ ਇਸ ਲਈ ਢਾਹੀਆਂ ਗਈਆਂ ਹਨ ਕਿਉਂਕਿ ਇਹਨਾਂ ਦੁਕਾਨਾਂ ਦੀ ਹਾਲਤ ਖਸਤਾ ਹੋ ਚੁੱਕੀ ਸੀ ਅਤੇ ਦੁਕਾਨਦਾਰਾਂ ਵੱਲ ਲੱਖਾਂ ਰੁਪਏ ਦਾ ਬਕਾਇਆ ਰਕਮ ਖੜ੍ਹੀ ਸੀ। ਜਦੋਂ ਉਹਨਾਂ ਕੋਲੋਂ ਪੁੱਛਿਆ ਗਿਆ ਕਿ ਉਹਨਾਂ ਦੇ ਕੋਲ ਮਾਨਯੋਗ ਹਾਈ ਕੋਰਟ ਦਾ ਕੋਈ ਆਰਡਰ ਹੈ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਮਾਨਯੋਗ ਹਾਈ ਕੋਰਟ ਦਾ ਕੋਈ ਵੀ ਆਰਡਰ ਨਹੀਂ ਹੈ, ਪਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਉਹਨਾਂ ਵੱਲੋਂ ਇਹ ਦੁਕਾਨਾਂ ਢਾਹੀਆਂ ਗਈਆਂ ਹਨ।
ਇਸ ਸੰਬੰਧ ਵਿੱਚ ਜਦੋਂ ਸਰਪੰਚ ਅੱਪਰਾ ਵਿਨੈ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣੋ।
ਜੀ, ਇਹ ਜਿਹੜੀ ਮਾਰਕੀਟ ਸੀਗੀ ਨਾ, ਇਹ ਅਨਸੇਫ ਹੋ ਗਈ ਆ।
ਜੀ।
ਘੱਟੋ ਘੱਟ ਚਾਲੀ ਸਾਲ ਦੇ ਲਗਭਗ ਇਹਨੂੰ ਬਣੀ ਨੂੰ ਹੋ ਗਏ ਆ। ਇਹਦਾ ਲੈਂਟਰ ਡਿੱਗਦੇ ਪਏ ਆ, ਖੇਪਰ ਡਿੱਗਦੇ ਪਏ ਆ।
ਜੀ।
ਅਸੀਂ ਚਾਹੁੰਦੇ ਹਾਂ ਕਿ ਦੁਕਾਨਦਾਰਾਂ ਦੀ ਜ਼ਿੰਦਗੀ ਬਚਾਈ ਜਾਵੇ।
ਜੀ।
ਇਹਨਾਂ ਦੇ ਲਈ ਹੀ ਅਸੀਂ ਇਹ ਐਕਸ਼ਨ ਲਿਆ। ਇਹਨਾਂ ਨੂੰ ਅਹ, ਜੋ ਵੀ ਮਹਿਕਮੇ ਵੱਲੋਂ ਬਾਰਨੇ ਵਗੈਰਾ ਸਾਰਾ ਕੁਝ ਦਿੱਤਾ ਹੋਇਆ ਸੀਗਾ ਤੇ ਇਹਨਾਂ ਦੇ ਕਿਰਾਏ ਵੀ ਮੈਨੂੰ ਮੈਂ ਤਾਂ ਘੱਟੋ ਘੱਟ ਇੱਕ ਕਰੋੜ ਛਿਆਨਵੇਂ ਲੱਖ ਪੈਂਡਿੰਗ ਪਏ ਆ, ਜਿਹਦੇ ਨਾਲ ਅੱਪਰੇ ਦਾ ਵਿਕਾਸ ਹੋਣਾ ਸੀਗਾ।
ਜੀ। ਜੀ। ਜੀ।
ਤੇ ਉਹ ਇਸ ਕਰਕੇ ਅਸੀਂ ਉਹ ਚਾਹੁੰਦੇ ਸੀ ਕਿ ਇਹਨਾਂ ਨੂੰ ਇਹੀ ਮਾਰਕੀਟ ਬਣਾ ਕੇ ਨਵੀਂ ਦੁਬਾਰਾ ਦਿੱਤੀ ਜਾਵੇ ਤੇ ਹੋਰ ਵੀ ਇਸ ਦੁਕਾਨਾਂ ਜਿਹੜੇ ਮੱਕੀ ਹੋਰ ਵੀ ਲੋਕੀ ਇੱਥੇ ਦੁਕਾਨਾਂ ਲੈ ਸਕਣ।
ਜੀ, ਤੇ ਇਸ ਕਰਕੇ ਅ, ਦੁਕਾਨਦਾਰ ਸਹਿਯੋਗ ਕਰ ਰਹੇ ਆ?
ਦੁਕਾਨਦਾਰ ਸਾਰੇ ਸਹਿਯੋਗ ਕਰ ਰਹੇ ਆ।
Thank
panchayat ਦੀਆਂ ਦੁਕਾਨਾਂ ਨੇ ਅਨਸੇਫ ਘੋਸ਼ਿਤ ਕੀਤੀਆਂ ਹੋਈਆਂ ਨੇ ਤੇ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਹੋਏ ਨੇ ਵੀ ਖਾਲੀ ਕਰ ਦਿਓ।
ਠੀਕ ਹੈ ਜੀ।
ਹੁਣ ਜਿਹੜੀਆਂ ਖਾਲੀ ਕਰ ਚੁੱਕੇ ਨੇ, ਆਪਾਂ ਉੱਥੋਂ ਸ਼ੁਰੂ ਕਰ ਰਹੇ ਹਾਂ ਢਾਉਣੀਆਂ, ਕਿਉਂਕਿ ਟੈਕਨੀਕਲ ਡਿਪਾਰਟਮੈਂਟ ਵੱਲੋਂ ਅਨਸੇਫ ਘੋਸ਼ਿਤ ਕੀਤੀਆਂ।
ਢੋਣੇ ਸ਼ੁਰੂ ਕਰ।
ਕੱਲ ਨੂੰ ਕੋਈ ਨੁਕਸਾਨ ਹੋ ਜੇ ਤਾਂ ਫਿਰ ਕੌਣ ਜ਼ਿੰਮੇਵਾਰ ਹੈ?
ਠੀਕ ਹੈ, ਇਹਦਾ ਕੋਈ ਹਾਈ ਕੋਰਟ ਵੱਲੋਂ ਵੀ ਆਰਡਰ ਸੀ ਕੋਈ?
ਹਾਂਜੀ। ਨਹੀਂ, ਹਾਈ ਕੋਰਟ ਵੱਲੋਂ ਇਹਨਾਂ ਦੇ ਕੋਈ ਆਰਡਰ ਨਹੀਂ ਸੀ।
ਹਾਈ ਕੋਰਟ ਵੱਲੋਂ ਕੋਈ ਆਰਡਰ ਨਹੀਂ।
ਨਹੀਂ ਨਹੀਂ, ਕੁਝ ਨਹੀਂ ਸੀ।
ਠੀਕ ਹੈ, ਦੁਕਾਨਦਾਰ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਉਹ ਤਾਂ ਜਿਨ੍ਹਾਂ ਦਾ ਸਮਾਨ ਪਿਆ ਹੈਗਾ, ਕਿਉਂਕਿ ਦੋ ਕਰੋੜ ਰੁਪਈਆ ਪੈਂਡਿੰਗ ਹੈ, ਆਡਿਟ ਆਬਜੈਕਸ਼ਨ ਲੱਗਾ ਹੋਇਆ, ਕਿਉਂਕਿ ਪ੍ਰੋਪਰ ਰੈਂਟ ਨਹੀਂ ਸੀ ਦੇ ਰਹੇ।
ਓਕੇ ਜੀ। ਓਕੇ।
ਹਾਂਜੀ ਹਾਂਜੀ।
ਸਾਰੇ ਦੇ ਵਾਸਤੇ ਵੀਡੀਓ ਸਾਹਿਬ ਦੇ ਆਰਡਰ ਸੀਗੇ ਪੰਜਾਬ ਸਰਕਾਰ ਦੇ।
ਹਾਂਜੀ। ਜੀ।
ਮੈਂ ਤੇ ਇੱਕ ਸਿਕਿਉਰਿਟੀ ਲਈ ਆਇਆ ਜੀ।
ਜੀ।
ਮੈਨੂੰ ਆਰਡਰ ਮਿਲੇ ਸੀਗੇ ਮਾਨਯੋਗ ਡੀਐਸਪੀ ਸਾਹਿਬ ਵੱਲੋਂ।
ਅੱਛਾ ਜੀ।
ਠੀਕ ਹੈ ਜੀ, ਵੀਡੀਓ ਸਾਹਿਬ ਇੱਥੇ ਮੌਜੂਦ ਆ, ਮੈਂ ਸਿਕਿਉਰਿਟੀ ਵਾਸਤੇ ਆਇਆ ਵੀ ਕੋਈ ਹੱਲਾ ਗੁੱਲਾ ਨਾ ਹੋਵੇ।
ਹੱਲਾ ਗੁੱਲਾ ਨਾ ਹੋਵੇ। ਠੀਕ ਠਾਕ ਚੱਲ ਰਿਹਾ ਕੰਮ?
ਬਿਲਕੁਲ ਠੀਕ ਠਾਕ ਹੈ ਜੀ, ਸਰਕਾਰ ਦੀਆਂ ਦੁਕਾਨਾਂ।
ਦੁਕਾਨਦਾਰ ਸਹਿਯੋਗ ਕਰ ਰਹੇ?
ਬਿਲਕੁਲ ਜੀ, ਕੋਈ ਦੁਕਾਨ ਦਾ ਸਹਿਯੋਗ ਕਰ ਰਿਹਾ, ਕੋਈ ਗਲ ਵੀ ਪੈ ਰਿਹਾ, ਪਰ ਆਰਡਰ ਉਹਨਾਂ ਦੇ ਕੋਲ ਕੋਈ ਨਹੀਂ।
ਅੱਛਾ, ਆਰਡਰ ਕੋਈ ਨਹੀਂ ਜੀ।
ਜੋ ਵੀਡੀਓ ਸਾਹਿਬ ਨੇ ਦੱਸਿਆ ਵੀ ਇਹਨਾਂ ਦਾ ਕਿਰਾਇਆ ਪੈਂਡਿੰਗ ਹੈ।
ਕਿਰਾਇਆ ਪੈਣਗੇ।
ਹਾਂਜੀ, ਲੱਖਾਂ ਰੁਪਏ, ਕਰੋੜਾਂ ਰੁਪਏ ਪੈਂਡਿੰਗ ਹੈ।
ਓਕੇ ਸਰ, thank. ਕਰੋੜਾ ਰੁਪਏ।